ਆਜੋ ਪਟਵਾਰੀ ਸਾਹਿਬ, ਮੈਂ ਆਪਦੀ ਘਰ ਵਾਲੀ ਨੂੰ ਬਹੁਤ ਪਿਆਰ ਕਰਦਾ ਜੀ। ਜਿੰਨੀ ਮੇਰੇ ਕੋਲ ਜ਼ਮੀਨ ਹੈ, ਸਾਰੀ ਮੈਂ ਉਹਦੇ ਨਾਂ ਕਰਨੀ ਚਾਹੁੰਦਾ ਜੀ।
ਕੋਈ ਗੱਲ ਨਹੀਂ, ਹੋ ਜੂਗੀ, ਮੈਂ 2 ਮਿੰਟ 'ਚ ਕਰ ਦੂੰਗਾ। ਅੱਜ ਕੱਲ ਤਾਂ ਆਨਲਾਈਨ ਸਿਸਟਮ ਹੈ ਸਾਰਾ। ਬਾ ਰਕਬਾ, ਜਾ ਰਕਬਾ, ਆ ਰਕਬਾ, ਵੇਚ ਰਕਬਾ, ਕਾਲੋ ਕੌਰ। ਆ ਦੇਖ, ਆਪਣਾ ਸਾਰਾ ਕੰਮ ਹੋ ਗਿਆ। ਹੁਣ ਮੈਂ ਆਹ ਬਟਨ ਦੱਬਣਾ, ਨਾਲ ਦੀ ਨਾਲ ਤੇਰੀ ਘਰ ਵਾਲੀ ਦੇ ਨਾਂ ਜ਼ਮੀਨ ਲੱਗ ਜੂਗੀ।
ਅੱਛਾ ਜੀ, ਜੁਗਲਬੰਦੀ ਸਾਰੀ ਮੇਰੇ ਘਰ ਵਾਲੀ ਦੇ ਨਾਂ ਹੋ ਜੂ ਜੀ?
ਚੁਗਲਬੰਦੀ ਨਹੀਂ ਹੁੰਦੀ, ਜਮਾਬੰਦੀ ਹੁੰਦੀ ਹੈ।
ਅੱਛਾ ਜੀ, ਦੱਬੋ ਫਿਰ ਸੱਚ।
ਇਹ ਨਾ ਯਾਰ, ਬਣੀ ਨਹੀਂ ਗੱਲ। ਹੁਣ ਦੱਬਾਂ ਭਲਾ?
ਦੱਬ ਕੇ ਦੇਖੋ ਜੀ।
ਨਾ, ਮੈਨੂੰ ਲੱਗਦਾ ਨੈਟਵਰਕ ਦੀ ਕੋਈ ਪ੍ਰੋਬਲਮ ਹੈ। ਹੁਣ ਦੇਖਾਂ ਭਲਾ?
ਦੇਖੋ ਜੀ।
ਹਾਂ, ਹੁਣ ਹੋ ਗਈ।
ਹੁਣ ਬੋਲ, ਅੱਜ ਤੋਂ 5 ਸਾਲ ਪਹਿਲਾਂ ਮੇਰੇ ਭਰਾ ਨੇ ਤੈਥੋਂ ਸਟਿੰਗ ਪੀਣ ਵਾਸਤੇ 20 ਰੁਪਏ ਮੰਗੇ ਸੀ, ਤੂੰ ਉਹਨੂੰ 20 ਰੁਪਏ ਨਹੀਂ ਸੀ ਦਿੱਤੇ। ਹੁਣ ਨਾਲ ਤੈਨੂੰ ਤਲਾਕ ਲਾਉਂਗੀ, ਨਾਲ ਤੇਰੀ ਸਾਰੀ ਜ਼ਮੀਨ ਲੈ ਕੇ ਜਾਊਂਗੀ।
ਪਟਵਾਰੀ ਸਾਹਿਬ, ਜੁਗਲਬੰਦੀ ਵਾਪਸ ਨਹੀਂ ਹੋ ਸਕਦੀ ਜੀ?
ਨਾ, ਹੁਣ ਤਾਂ ਮੁਸ਼ਕਲ ਹੈ, ਇਹ ਮੈਨੂੰ ਲੱਗਦਾ ਇੱਕ ਵਾਰੀ ਹੀ ਹੁੰਦੀ ਹੁੰਦੀ ਹੈ।